ਮਹਾਨ ਤਪਸਵੀ ਸੰਤ ਬਾਬਾ ਜਵੰਦ ਸਿੰਘ ਜੀ ਦੀ ਇੱਕ ਸੌ ਤਿੰਨ ਸਾਲਾ ਬਰਸੀ ਨੂੰ ਸਮਰਪਿਤ ਸਮੂਹ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਸ੍ਰੀ ਗੁਰੂ ਰਾਮਦਾਸ ਜੀ ਹਵਾਈ ਅੱਡਾ ਰਾਜਾ ਸਾਂਸੀ ਵਿਖੇ ਏਅਰਪੋਰਟ ਅਥਾਰਟੀ ਵੱਲੋਂ ਸਮੂਹ ਏਅਰਪੋਰਟ ਦੇ ਵੱਖ-ਵੱਖ ਵਿਭਾਗਾਂ, ਹਵਾਈ ਕੰਪਨੀਆਂ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਾਂਝੇ ਸਹਿਯੋਗ ਨਾਲ ਇੱਕ ਵੱਡੇ ਪੱਧਰ ਤੇ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਹੜਾ ਕਿ ਗੁਰਦੁਆਰਾ ਸੰਤਸਰ ਹਵਾਈ ਅੱਡੇ ਦੇ ਘੇਰੇ ਦੇ ਅੰਦਰ ਸਥਿਤ ਹੈ। ਉੱਥੇ ਖੁੱਲ੍ਹੇ ਪੰਡਾਲ ਦੇ ਵਿੱਚ ਧਾਰਮਿਕ ਦੀਵਾਨ ਸਜਾਏ ਗਏ। ਇਸ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਦੇ ਭੋਗ ਪਾਏ ਗਏ ਸਨ ਤੇ ਸਮੂਹ ਸੰਗਤਾਂ ਵੱਲੋਂ ਸ਼ਰਧਾ ਭਾਵਨਾ ਨਾਲ ਦੀ ਅਖੰਡ ਭਾਵਨਾ ਨਾਲ ਅਖੰਡ ਪਾਠ ਕਰਵਾ ਕੇ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੋਈਆਂ ਸੰਗਤਾਂ।
ਬੀਬੀ ਦਲਬੀਰ ਕੌਰ ਨਵੀਂ ਆਬਾਦੀ, ਜਿੱਥੇ ਆਵਾਜ਼ ਨੂੰ ਸੁਣਦੀ ਆ, ਚਾਹ ਪਕੌੜਿਆਂ ਵਾਲੇ ਲੰਗਰ 'ਚ ਪਹੁੰਚੇ। ਬੀਬੀ ਦਲਬੀਰ ਕੌਰ ਨਵੀਂ ਆਬਾਦੀ।
ਇਸ ਦੇ ਨਾਲ ਹੀ ਅੱਜ ਅੱਜ ਬਾਹਰ ਜਿੱਥੇ ਗੱਲ ਕਰੀਏ, ਬਾਹਰ ਵੱਡੇ ਪੱਧਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਜਿਹੜੇ ਲੰਗਰ ਵੱਖ-ਵੱਖ ਏਅਰਪੋਰਟ ਤੋਂ ਬਾਹਰ ਆ ਕੇ ਜਿਹੜੇ ਖੁੱਲ੍ਹੇ ਮੈਦਾਨ ਵਿੱਚ ਲਗਾਏ ਗਏ ਨੇ, ਜਿੱਥੇ ਇੱਕ ਥਾਂ ਸਥਾਪਿਤ ਕੀਤਾ ਗਿਆ, ਜਿੱਥੇ ਕਿ ਸਾਲਾਨਾ ਮੇਲੇ ਦੇ ਉੱਤੇ ਸੰਗਤਾਂ ਵੱਲੋਂ ਜਿਹੜੇ ਇਹ ਲੰਗਰ ਲਗਾਏ ਜਾਂਦੇ ਹਨ, ਵੱਡੇ ਪੱਧਰ ਦੇ ਪਕੌੜਿਆਂ ਦੇ ਲੰਗਰ, ਵੱਖ-ਵੱਖ ਪਦਾਰਥਾਂ ਦੇ ਲੰਗਰ, ਇਹ ਸਾਰੇ ਲੰਗਰ ਜਿਹੜੇ ਸੰਗਤਾਂ ਦੇ ਸਹਿਯੋਗ ਨਾਲ ਚਲਾਏ ਜਾਂਦੇ ਹਨ।
ਇੱਕ ਭੈਣ ਦੀ ਅਰਦਾਸ ਕਰਾ ਦੇ, ਸੱਚੇ ਪਾਤਸ਼ਾਹ ਇੰਗਲੈਂਡ ਦਾ ਵੀਜ਼ਾ ਮਿਲ ਜੇ। ਬਾਬਾ ਜਵੰਤ ਸਿੰਘ ਜੀ ਕਰੋ ਕਿਰਪਾ ਇਹਨਾਂ ਤੇ ਵੀ, ਇੰਗਲੈਂਡ ਦਾ ਵੀਜ਼ਾ ਦਵਾਓ।
ਜਦੋਂ ਕਿ ਇਹ ਹਵਾਈ ਅੱਡਾ ਜਿਹੜਾ ਹੈ, ਇਹ ਇਸ ਦੇ ਸੁਰੱਖਿਆ ਪ੍ਰਬੰਧ ਇੰਨੇ ਸਖਤ ਕੀਤੇ ਗਏ ਹਨ।
ਵਾਹਿਗੁਰੂ ਜੀ, ਜੋੜੇ ਬਾਹਰ ਉਤਾਰ ਕੇ
ਹਵਾਈ ਅੱਡੇ ਦੀ ਸੁਰੱਖਿਆ ਪੁਲਿਸ ਏ ਐਸ ਐਫ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸ੍ਰੀ
ਸੰਗਤਾਂ ਨੂੰ ਬੇਨਤੀ ਆ, ਜੋੜੇ ਬਾਹਰ ਉਤਾਰ ਕੇ ਸਿਰ ਢੱਕ ਕੇ ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਛਕੋ।
ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਜੀ ਭੁੱਲਰ ਅਤੇ ਅੰਮ੍ਰਿਤਸਰ ਦਿਹਾਤੀ ਦੇ ਐਸ ਐਸ ਪੀ ਵੱਲੋਂ ਜੋ ਸਾਂਝੇ ਉਪਰਾਲੇ ਦੇ ਨਾਲ ਸੁਰੱਖਿਆ ਪ੍ਰਬੰਧ ਕੀਤੇ ਹੋਏ ਹਨ।
ਜੇ ਨਹੀਂ ਦਿਲ ਕਰਦਾ, ਸਾਹਮਣੇ ਕੋਲਡ ਡਰਿੰਕ ਦਾ ਲੱਗਾ, ਉਹ ਪੀ ਲਓ।
ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਰਾਜਸਾਂਸੀ ਹਵਾਈ ਅੱਡਾ, ਜਿੱਥੇ ਬਾਬਾ ਜਵੰਤ ਸਿੰਘ ਜੀ ਦੀ ਸਾਲਾਨਾ ਬਰਸੀ ਇੱਕ ਸੌ ਤਿੰਨ, ਜੋ ਕਿ ਅਸੀਂ ਸਭ ਸੰਗਤਾਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾ ਰਹੀਆਂ ਹਨ। ਇਹ ਬਾਬਾ ਜਵੰਤ ਸਿੰਘ ਜੀ ਜਿਨ੍ਹਾਂ ਦਾ ਤਪ ਸਥਾਨ ਏਅਰਪੋਰਟ ਦੇ ਅੰਦਰ ਹੈ। ਇਹ ਇੱਕੋ ਇਤਿਹਾਸ ਏਅਰਪੋਰਟ ਆ ਜਿੱਥੇ ਰਾਜਸਾਂਸੀ ਹਵਾਈ ਅੱਡਾ, ਜਿੱਥੇ ਕਿ ਗੁਰਦੁਆਰਾ ਸਾਹਿਬ ਇੱਕ ਅੰਦਰ ਆ, ਰਨਵੇ ਲੰਘ ਕੇ ਗੁਰਦੁਆਰਾ ਸਾਹਿਬ ਜਾਣਾ ਪੈਂਦਾ ਏ। ਇਹ ਬਾਬਾ ਜਵੰਤ ਸਿੰਘ ਨੇ ਇੱਥੇ ਭਗਤੀ ਕੀਤੀ ਸੀ, ਤਪ ਕੀਤਾ ਸੀ। ਜਦੋਂ ਉੱਪਰਲੀਆਂ ਸੈਂਟਰ ਸਰਕਾਰ ਨੇ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਬੰਦ ਕਰਾ ਦਿੱਤੇ ਤੇ ਉੱਤੋਂ ਏਅਰਪੋਰਟ ਜੇ ਲੈਂਡ ਹੋਣਾ ਸੀ ਤੇ ਉੱਥੇ ਉਹਨੂੰ ਥੱਲੇ ਪਾਣੀ ਪਾਣੀ ਨਜ਼ਰ ਆਇਆ ਤੇ ਬਾਬਾ ਜਵੰਤ ਸਿੰਘ ਦੀ ਭਗਤੀ ਕੀਤੀ ਉਹਨਾਂ ਨੇ। ਫਿਰ ਉੱਥੋਂ ਦੀ ਮੈਨੇਜਮੈਂਟ ਨੇ ਕਿਹਾ ਕਿ ਉੱਥੇ ਇੱਕ ਗੁਰਦੁਆਰਾ ਸਾਹਿਬ ਆ ਜਿਹਦੇ ਅਸੀਂ ਕਵਾੜ ਬੰਦ ਕਰਾਏ ਆ, ਉਹ ਕਵਾੜ ਖੁਲ੍ਹਾਏ ਜਾਣ ਤੇ ਫਿਰ ਇਹ ਉੱਥੇ ਰਨਵੇ ਆਪਾਂ ਨੂੰ ਨਜ਼ਰ ਆਏਗਾ ਤੇ ਫਿਰ ਇੱਥੇ ਜਹਾਜ਼ ਲੈਂਡ ਹੋਏਗਾ। ਉਹਨਾਂ ਨੇ ਫਿਰ ਉਹਨਾਂ ਨੂੰ ਮੈਨੇਜਮੈਂਟ ਨੇ ਇੱਥੋਂ ਦੀ ਮੈਨੇਜਮੈਂਟ ਨਾਲ ਗੱਲ ਕੀਤੀ, ਗੁਰਦੁਆਰਾ ਸਾਹਿਬ ਦੇ ਕਵਾੜ ਖੁਲ੍ਹਾਏ ਤੇ ਫਿਰ ਉਹਨਾਂ ਨੂੰ ਰਨਵੇ ਨਜ਼ਰ ਆਇਆ ਤੇ ਪਾਇਲਟ ਨੇ ਫਿਰ ਆਪਣਾ ਜਹਾਜ਼ ਥੱਲੇ ਲੈਂਡ ਕੀਤਾ। ਇੱਥੇ ਬਾਬਾ ਜੀ ਦੀ ਬਾਬਾ ਜਵੰਤ ਸਿੰਘ ਜੀ ਦੀ ਬਹੁਤ ਭਗਤੀ ਆ ਤੇ ਬਾਬਾ ਜਵੰਤ ਸਿੰਘ ਦਾ ਤਪ ਸਥਾਨ ਆ, ਜੋ ਕਿ ਸੰਗਤਾਂ ਹਰ ਸਾਲ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਤੁਸੀਂ ਵੇਖ ਲਓ, ਹਰ ਪਾਸੇ ਸੰਗਤ ਦਾ ਇਕੱਠ ਹੀ ਆ ਕਿ ਸੰਗਤਾਂ ਗੁਰੂ ਮਹਾਰਾਜ ਦੀ ਸ਼ਰਧਾ ਅਨੁਸਾਰ ਇੱਥੇ ਆਉਂਦੇ ਨੇ ਤੇ ਸ਼ਰਧਾ ਫੁੱਲ ਭੇਟ ਕਰਦੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਇੱਦਾਂ ਹੀ ਸਾਡੀਆਂ ਸੰਗਤਾਂ ਕੋ ਬਾਬਾ ਦੀਪ ਸਿੰਘ ਨਿਸ਼ਕਾਮ ਜਲ ਸੇਵਾ ਸੁਸਾਇਟੀ, ਜੋ ਕਿ ਹਰ ਸਾਲ ਇੱਥੇ ਉਪਰਾਲਾ ਕਰਦੀ ਹੈ, ਚਾਟੀ, ਲੱਸੀ, ਆਈਸਕ੍ਰੀਮ ਦਾ ਲੰਗਰ ਤੇ ਗੁਰੂ ਮਹਾਰਾਜ ਦੀ ਕਿਰਪਾ ਸਾਦੇ ਜਲ ਚੱਲ ਰਹੇ ਨੇ। ਸਵੇਰ ਤੋਂ ਅਸੀਂ ਇੱਕ ਤਰੀਕ ਤੋਂ ਇਹ ਕੰਮ ਸੇਵਾ ਆਰੰਭੀ ਹੋਈ ਹੈ ਤੇ ਅੱਜ ਸ਼ਾਮ ਦੇ ਸੱਤ ਜਾਂ ਅੱਠ ਵਜਣੇ ਆ, ਤੇ ਜੋ ਕਿ ਅਸੀਂ ਇਹ ਇਹ ਲੰਗਰ ਚੱਲਦਾ ਰਹਿਣਾ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਮੂਹ ਸੇਵਾਦਾਰਾਂ ਜਿਹੜੇ ਨਾਲ ਸਹਿਯੋਗ ਕਰਦੇ ਨੇ, ਸਾਡੇ ਪ੍ਰੇਮੀ ਜਨ ਆ, ਸਮੂਹ ਸਾਧ ਸੰਗਤ ਜਿਨ੍ਹਾਂ ਜਿਹੜੇ ਬਾਹਰੋਂ ਵੀ ਸਾਨੂੰ ਵੀਰ ਆਣ ਕੇ ਸੇਵਾਵਾਂ ਨਿਭਾਉਂਦੇ ਹਨ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਇੱਥੋਂ ਦੀ ਮੈਨੇਜਮੈਂਟ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੀ ਸਾਨੂੰ ਹਰ ਸਾਲ ਇਸੇ ਸਾਨੂੰ ਜੇ ਜਗ੍ਹਾ ਦਿੰਦੀ ਹੈ ਅਤੇ ਸਾਡੇ ਕੋਲ ਆਪਣੀਆਂ ਸੇਵਾਵਾਂ ਲੈਂਦੀਆਂ ਹਨ। ਲੰਗਰ ਇੱਕ ਇੱਥੇ ਇੱਥੇ ਏਅਰਪੋਰਟ, ਉਸ ਤੋਂ ਬਾਅਦ ਮੁੜ ਕੇ ਬਾਬਾ ਜੀ ਦਾ ਵਿਆਹ ਬਟਾਲੇ, ਉਸ ਤੋਂ ਬਾਅਦ ਗੁਰੂ ਰਾਮ ਰਮਦਾਸ ਬਾਬਾ ਬੁੱਢਾ ਸਾਹਿਬ ਦੀ ਚੌਥ ਲੱਗਦੀ ਹੈ, ਉੱਥੇ ਵੀ ਸਾਡੀਆਂ ਸੇਵਾਵਾਂ ਗੁਰੂ ਮਹਾਰਾਜ ਆਪ ਸਿਰ ਤੇ ਹੱਥ ਦੇ ਕੇ ਲੈਂਦੇ ਨੇ ਤੇ ਪ੍ਰੇਮੀਆਂ ਕੋਲ ਲੈਂਦੇ ਰਹਿਣ, ਅਸੀਂ ਇੱਦਾਂ ਸੇਵਾਵਾਂ ਕਰਦੇ ਰਹੀਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੋ ਅੱਜ ਕੋਲਡ ਡਰਿੰਕ, ਜੂਸ ਅਤੇ ਫਰੂਟੀ ਦਾ ਲੰਗਰ ਲਾਇਆ ਪਿੰਡ ਕੋਟਲੀ ਘਰੋਟਾਣਾ ਵੱਲੋਂ ਅਤੇ ਨਾਲੇ ਸਾਡੇ ਐਨ ਆਰ ਆਈ ਵੀਰਾਂ ਵੱਲੋਂ, ਜੋ ਐਨ ਆਰ ਆਈ ਵੀਰਾਂ ਦਾ ਸਹਿਯੋਗ ਦੇ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਲੰਗਰ ਲਾਇਆ। ਆਪਣਾ ਇਹ ਕੋਟਲੀ ਘਰੋਟਾਣਾ ਵੱਲੋਂ ਤੇ ਐਨ ਆਰ ਆਈ ਵੀਰਾਂ ਵੱਲੋਂ ਦੂਜਾ ਲੰਗਰ ਆ ਜੂਸ ਅਤੇ ਕੋਲਡ ਡਰਿੰਕ ਦਾ। ਆਪਾਂ ਹੁਣ ਹਰ ਸਾਲ ਉਪਰਾਲਾ ਕਰਦੇ ਹਾਂ ਤੇ ਆਪਾਂ ਇਸੇ ਤਰ੍ਹਾਂ ਜੋ ਆਪਣਾ ਜੂਸ ਅਤੇ ਕੋਲਡ ਡਰਿੰਕ ਦਾ ਲੰਗਰ ਲਗਾਵਾਂਗੇ। ਜੋ ਆਪਣਾ ਇਹ ਅੰਮ੍ਰਿਤਸਰ ਸ਼ਹਿਰ, ਇੱਥੇ ਗੁਰੂ ਦੀ ਬਹੁਤ ਕਿਰਪਾ ਆ ਤੇ ਸਾਰੇ ਵਰਲਡ ਦੇ ਵਿੱਚ ਪਹਿਲਾ ਐਸਾ ਏਅਰਪੋਰਟ ਆ ਜਿਹਦੇ ਵਿੱਚ ਗੁਰਦੁਆਰਾ ਸਾਹਿਬ ਆ। ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਇੱਥੇ ਸਥਾਨ ਆ। ਬਹੁਤ ਗੁਰੂ ਦੀ ਕਿਰਪਾ ਸਾਡੇ ਇੱਥੇ ਸਥਾਨ ਤੇ, ਤੇ ਬਹੁਤ ਸੰਗਤਾਂ ਨੇ ਤੁਸੀਂ ਵੇਖ ਸਕਦੇ ਆਣ ਕੇ ਹਰ ਸਾਈਡ ਤੇ ਵੱਧ ਤੋਂ ਵੱਧ ਗੁਰੂ ਦੀ ਕਿਰਪਾ, ਵੱਧ ਤੋਂ ਵੱਧ ਸੰਗਤਾਂ ਨੇ ਲੰਗਰ ਲਾਏ ਇੱਥੇ। ਤੋ ਆਪਾਂ ਵੀ ਚਲੋ ਗੁਰੂ ਦੀ ਸਾਡੇ ਤੇ ਵੀ ਕਿਰਪਾ ਹੋਈ, ਗੁਰੂ ਨੇ ਬਖਸ਼ਿਸ਼ ਕੀਤੀ ਆ, ਆਪਾਂ ਵੀ ਗੁਰੂ ਦੀ ਕਿਰਪਾ ਨਾਲ ਲੰਗਰ ਲਗਾਇਆ ਹੈ। ਤੇ ਬਾਕੀ ਮਹਾਰਾਜ ਸਾਹਿਬ ਅੱਗੇ ਤੋਂ ਵੀ ਸਾਨੂੰ ਕਿਰਪਾ ਕਰਨ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ। ਆਪਾਂ ਹਾਂ ਨੌਜਵਾਨ ਪੀੜ੍ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜੋ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਲੰਗਰ ਲਗਾਓ। ਪਿੰਡ ਦੇ ਹੋ ਜਿੰਨੇ ਵੀ ਉਪਰਾਲੇ ਹੋਣ ਵਾਲੇ ਨੇ ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਜੋ ਵੀ ਉਪਰਾਲੇ ਆਪਾਂ ਸਾਰੇ ਰਲ ਕੇ ਕਰਨੇ ਚਾਹੀਦੇ ਆ। ਆਪਾਂ ਸਾਰਿਆਂ ਨੂੰ ਰਲ ਕੇ ਹਰ ਇੱਕ ਕੰਮ ਵਿੱਚ ਅੱਗੇ ਆਉਣਾ ਚਾਹੀਦਾ ਹੈ। ਸਾਡੇ ਨਗਰ ਕੋਟਲੀ ਘਰੋਟਾਣਾ ਵੱਲੋਂ ਇਹ ਲੰਗਰ ਲਗਾਇਆ ਜਾਂਦਾ ਹੈ ਤੇ ਅਸੀਂ ਇੱਕ ਮਾਂ ਦੇ ਨਾਲ ਗੱਲ ਕਹਿੰਦੇ ਆ, ਸਾਡੇ ਪਿੰਡ ਦਾ ਇੱਕ ਵੀ ਨੌਜਵਾਨ ਜਿਹੜਾ ਆ ਉਹ ਨਸ਼ਾ ਨਹੀਂ ਕਰਦਾ, ਸਾਰੇ ਹੀ ਨੌਜਵਾਨ ਨਸ਼ਾ ਮੁਕਤ ਨੇ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਤੇ ਸਾਡੇ ਲਈ ਜੋ ਇਹ ਗੁਰੂ ਦੀ ਕਿਰਪਾ ਆ ਤੇ ਅਸੀਂ ਹਰ ਸਾਲ ਲੰਗਰ ਲਗਾਵਾਂਗੇ ਤੇ ਸਾਰੇ ਜਿੰਨੇ ਵੀ ਨੌਜਵਾਨ ਵੀਰ ਨੇ ਵੱਧ ਤੋਂ ਵੱਧ ਸਾਡਾ ਸਾਥ ਦਿੰਦੇ ਆ ਤੇ ਸਾਡੇ ਜਿੰਨੇ ਵੀ ਵੀਰ ਆ ਸਾਰੇ ਰਲ ਮਿਲ ਕੇ ਲੰਗਰ ਲਗਾਉਂਦੇ ਆ ਤੇ ਕੋਈ ਵੀ ਕਿਸੇ ਤੋਂ ਕੋਈ ਵੀ ਊਚ ਨੀਚ ਦੀ ਗੱਲ ਨਹੀਂ ਕਰਦੇ, ਜੋ ਗੁਰੂ ਦੀ ਕਿਰਪਾ ਆ। ਇੱਥੇ ਵੀ ਲੰਗਰ ਲਗਾਉਂਦੇ ਆ ਤੇ ਅਨੰਦਪੁਰ ਸਾਹਿਬ ਵੀ ਲੰਗਰ ਲਗਾਈਦਾ ਆ ਤੇ ਆਪਾਂ ਸ਼ਹੀਦਾਂ ਸਾਹਿਬ ਵੀ ਲੰਗਰ ਲਾਉਂਦੇ ਆ ਬਾਬਾ ਦੀਪ ਸਿੰਘ ਜੀ ਦੇ ਵੀ। ਜਦੋਂ ਵੀ ਗੁਰੂ ਦੀ ਕਿਰਪਾ ਹੁੰਦੀ ਆ ਆਪਾਂ ਰਲ ਮਿਲ ਕੇ ਜੋ ਸਾਰੀ ਸੰਗਤ ਦਾ ਸਹਿਯੋਗ ਹੁੰਦਾ, ਐਨ ਆਰ ਆਈ ਵੀਰਾਂ ਦਾ ਸਹਿਯੋਗ ਹੁੰਦਾ ਆ, ਆਪਾਂ ਲੰਗਰ ਉਗਰਾਹੀ ਕਰਕੇ ਆਪਾਂ ਸਾਰੇ ਸਹਿਯੋਗ ਨਾਲ ਲੰਗਰ ਲਗਾਈਦਾ।